ਲਾਰਡ, ਸਾਰਿਆਂ ਨੂੰ ਜੈ ਮਸੀਹ ਦੀ। ਅ, ਇਹ ਵੀਡੀਓ ਨੂੰ ਪੂਰਾ ਵੇਖਣਾ। ਜਿਵੇਂ ਕਿ pastor deol ji, ਪਰਮੇਸ਼ਰ ਦੇ ਦਾਸ, ਬਹੁਤ ਆਨੰਦ ਦੇ ਨਾਲ ਜਿਹੜੇ ਆ ਪਰਮੇਸ਼ਰ ਦੀ ਮਹਿਮਾ ਔਰ ਤਾਰੀਫ ਕਰ ਰਹੇ ਨੇ, ਵਰਸ਼ਿਪ ਕਰ ਰਹੇ ਨੇ ਔਰ ਬਹੁਤ ਵਧੀਆ ਲੱਗੀ ਇਹ ਵੀਡੀਓ। ਪਰ ਕੁਝ ਲੋਕ ਜਦੋਂ ਇਹੋ ਜਿਹੀ ਵੀਡੀਓ ਵੇਖਦੇ ਆ ਤੇ ਉਹਨਾਂ ਦਾ ਇਹੀ ਕਹਿਣਾ ਹੁੰਦਾ ਵਾ ਕਿ ਜਿਹੜੇ ਚਰਚਾਂ ਦੇ ਵਿੱਚ ਮਸੀਹ ਗਾਣਿਆਂ ਦੇ ਉੱਤੇ ਲੋਕ ਨੱਚਦੇ ਆ, ਉਹ ਚਰਚ ਕਲੱਬ ਬਣ ਚੁੱਕੇ ਨੇ। ਜਦੋਂ ਉਹਨਾਂ ਨੂੰ ਦੱਸਿਆ ਜਾਵੇ ਨਾ ਭਈ ਦਾਊਦ ਨੇ ਵੀ ਨੱਚ ਕੇ ਪਰਮੇਸ਼ਰ ਦੀ ਆਰਾਧਨਾ ਕੀਤੀ ਸੀ, ਤਾਂ ਉਹਨਾਂ ਦਾ ਇਹੀ ਕਹਿਣਾ ਵਾ ਕਿ ਹੁਣ ਇਹ ਦਾਊਦ ਬਣ ਗਏ, ਕਿ ਇਹ ਦਾਊਦ ਦੀ ਜਗ੍ਹਾ ਲੈ ਸਕਦੇ ਨੇ। ਉਹਨਾਂ ਨੂੰ ਦੱਸ ਦਈਏ ਬਈ ਦਾਊਦ ਵੀ ਇੱਕ ਇਨਸਾਨ ਸੀ, ਸਵਰਗ ਤੋਂ ਉਤਰਿਆ ਹੋਇਆ ਕੋਈ ਫਰਿਸ਼ਤਾ ਨਹੀਂ ਸੀ। ਪਰਮੇਸ਼ਰ ਨੇ ਉਹਨੂੰ ਚੁਣਿਆ ਸੀਗਾ। ਅੱਜ ਵੀ ਪਰਮੇਸ਼ਰ ਆਪਣੇ ਦਾਸਾਂ ਨੂੰ ਚੁਣਦਾ, ਆਪਣੇ ਲੋਕਾਂ ਨੂੰ ਚੁਣਦਾ ਵਾ ਆਪਣੇ ਕੰਮਾਂ ਦੇ ਵਾਸਤੇ। ਠੀਕ ਹੈ, ਤਾਂ ਬਹੁਤ ਵਧੀਆ ਵੀਡੀਓ ਲੱਗੀ ਔਰ ਪਰਮੇਸ਼ਰ ਹੋਰ ਵੀ ਆਪਣੇ ਦਾਸਾਂ ਨੂੰ, ਜਿੰਨੇ ਵੀ ਆ, ਆਪਣੇ ਨਬੀਆਂ ਨੂੰ ਹੋਰ ਵੀ ਇਸੇ ਤਰ੍ਹਾਂ ਹੀ ਇਸਤੇਮਾਲ ਕਰਦਾ ਰਹੇ। ਸਾਰਿਆਂ ਨੂੰ ਜੈ ਮਸੀਹ ਦੀ।